ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸਰਬਲੋ ਦੇ ਭਾਂਡੇ ਤੇ ਉਹਨਾਂ ਦੀ ਆਪਾਂ ਪੂਰੀ ਜਾਣਕਾਰੀ ਬਾਬਾ ਜੀ ਦੇ ਪਾਸੋਂ ਲਵਾਂਗੇ। ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਬਾ ਜੀ ਦੇ ਕੋਲ। ਵਾਹਿਗੁਰੂ ਜੀ ਕਾ ਖਾਲਸਾ,
ਆ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਆ, ਦੇਖੋ ਜੀ, ਸਰਬਲੋ ਦਾ ਕੱਪ, ਸਰਬਲੋ ਦਾ ਗਲਾਸ, ਸਰਬਲੋ ਦਾ ਬਾਟਾ ਜੀ। ਇਹਦੇ ਵਿੱਚ ਤੁਸੀਂ ਜਲ ਛਕੋ, ਲੱਸੀ ਛਕੋ ਜੀ, ਜੋ ਮਰਜ਼ੀ ਛਕੋ ਜੀ, ਪੂਰਾ ਆਨੰਦ ਆਊਗਾ ਜੀ। ਗੁਰੂ ਘਰਾਂ ਵਾਸਤੇ ਸਰਬਲੋ ਦੇ ਵੱਡੇ ਬਾਟੇ, ਵੱਡੇ ਦੇਗੇ ਵੀ ਹੁੰਦੇ ਨੇ ਜੀ। ਹਰੇਕ ਕਿਸਮ ਦਾ ਬਰਤਨ ਸਾਡੇ ਕੋਲੋਂ ਖਰੀਦ ਸਕਦੇ ਹੋ ਕਟਾਣਾ ਸਾਹਿਬ ਜੀ। ਔਰ ਹਰੇਕ ਕਿਸਮ ਦਾ ਬਰਤਨ, ਤੁਸੀਂ ਕੋਈ ਵੀ ਦੁੱਖ ਤਕਲੀਫ ਆ ਜੀ, ਇਹਦੇ ਵਿੱਚ ਜਲ ਛਕਣਾ, ਲੱਸੀ ਛਕਣੀ, ਪੂਰਾ ਆਨੰਦ ਆਊਗਾ ਜੀ। ਚੜ੍ਹਦੀ ਕਲਾ 'ਚ ਬੰਦਾ ਰਹੂਗਾ। ਸੌ ਬਿਮਾਰੀਆਂ ਦਾ ਹੱਲ ਆ ਜੀ, ਸੌ ਬਿਮਾਰੀਆਂ ਦਾ ਰੋਗ ਦੇ ਕੇ ਆਏ ਨੇ ਸਰਬਲੋ ਬਰਤਨਾਂ ਨੂੰ ਜੀ। ਇਹਦੇ ਵਿੱਚ ਛਕਣ ਨਾਲ ਹਰੇਕ ਕੋਈ ਵੀ ਦੁੱਖ ਤਕਲੀਫ ਆ ਜੀ, ਬੰਦਾ ਤੰਦਰੁਸਤ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।